ਸ਼ੁਰੂਆਤ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੱਸਣ ਲੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੀਤੇ ਕੱਲ ਹਸਪਤਾਲ ਤੋਂ ਜਿਹੜੀ ਕਿ ਛੁੱਟੀ ਮਿਲ ਗਈ ਸੀ ਤੇ ਉਹਨਾਂ ਵੱਲੋਂ ਤੁਰੰਤ ਛੁੱਟੀ ਮਿਲਣ ਤੋਂ ਬਾਅਦ ਛੜਾ ਕੀ ਟਵੀਟਰ ਤੇ ਇੱਕ ਮੈਸੇਜ ਛੱਡਿਆ ਗਿਆ ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਅੱਜ ਜਿਹੜੀ ਕਿ ਮੀਟਿੰਗ ਕੀਤੀ ਚਾ ਵੀ ਕਿ ਤਾਂ ਉਹਨਾਂ ਦੇ ਵੱਲੋਂ ਜਿਹੜੀ ਕਿ ਚਿੰਤਾ ਜਤਾਈ ਜਾ ਰਹੀ ਹੈ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਫਸੇ ਲੋਕਾਂ ਦੇ ਲਈ ਉਹਨਾਂ ਦੇ ਵੱਲੋਂ ਉਸ ਮੁੱਦੇ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾਵੇਗੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ ਜਿਸ ਤੋਂ ਬਾਅਦ ਉਹ ਚੰਡੀਗੜ੍ਹ ਸਥਿਤ ਮੁੱਖ ਮੰਤਰੀ ਨਿਵਾਸ ਸਥਲ ਜੁੜੇਗੀ ਰਵਾਨਾ ਹੋ ਗਈ ਸਿੱਧਾ ਦੱਸਨੇ ਆਖੀ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਤੁਰੰਤ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਘਰ ਪਹੁੰਚਦੇ ਹੀ ਹੜ ਰਾਹਤ ਕਾਰਜਾਂ ਬਾਰੇ ਪੂਰੀ ਜਾਣਕਾਰੀ ਮੰਗੀ ਤੇ ਇਸ ਦੇ ਨਾਲ ਹੀ ਹੜ ਰਾਹਤ ਕਾਰਜਾਂ ਸੰਬੰਧੀ ਅੱਜ ਜਿਹੜੀ ਕਿ ਉੱਚ ਪੱਧਰੀ ਮੀਟਿੰਗ ਬੁਲਾਈ ਹੈ ਦੱਸਨੇ ਕਿ ਇਹ ਮੀਟਿੰਗ ਮੁੱਖ ਮੰਤਰੀ ਦੀ ਰਿਹਾਈਸ਼ ਤੇ ਹੋਵੇਗੀ ਹੜਾ ਦੀ ਸ੍ਰਿਦਾ ਚੌਇਜ਼ਾ ਲੈਣ ਦੇ ਲਈ 11 ਵਜੇ ਮੀਟਿੰਗ ਜੜੀ ਕਿ ਉਹ ਕਰਨਗੇ ਜਿਸ ਦੇ ਵਿੱਚ ਹੜਾ ਪ੍ਰਭਾਵਿਤ ਇਲਾਕਿਆਂ ਦੇ ਡਿਪਟੀ ਕਮਿਸ਼ਨਰ ਸਾਹਿਬਾਨ ਵੀਡੀਓ ਕਾਨਫਰੰਸ ਦੇ ذریعے ਸੈਕਟਰੀ ਤੇ ਚੀਫ ਸਕੱਟਰੀ ਸਾਹਿਬਾਨ ਚੰਡੀਗੜ੍ਹ ਦੇ ਹਾਈ ਸਟੇਪ ਪਹੁੰਚ ਕੇ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ ਮੀਟਿੰਗ ਵਿੱਚ ਲੋਕਾਂ ਨੂੰ ਮਿਲਣ ਵਾਲੀਆਂ ਮੈਡੀਕਲ ਸਹੂਲਤਾਂ ਮੁਆਵਜ਼ੇ ਅਤੇ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਦੇ ਲਈ ਠੋਸ ਕਦਮ ਚੁੱਕਣ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਜਾਵੇਗੀ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇਸ ਸੰਬੰਧੀ ਟਵੀਟ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਐਸ.ਜੇ.ਪੀ.ਸੀ. ਪ੍ਰਧਾਨ ਹਰਜਿੰਦਰ ਸਿੰਘ ਤਾਮੀ ਦੇ ਵੱਲੋਂ ਅੰਤ੍ਰੰਕ ਕਮੇਟੀ ਦੀ ਜਿਹੜੀ ਕਿ ਇੱਕ ਮੀਟਿੰਗ ਕੀਤੀ ਗਈ ਤੇ ਦੋਸਤੋ ਬਾਅਦ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ ਗਈ। ਐਸ.ਜੇ.ਪੀ.ਸੀ. ਪ੍ਰਧਾਨ ਤਾਮੀ ਦੀ ਅਗਵਾਈ ਹੇਠ ਅੰਤ੍ਰੰਕ ਕਮੇਟੀ ਦੀ ਕੱਟੜਤਾ ਦੇ ਵਿੱਚ ਲਏ ਗਏ ਵੱਡੇ ਫੈਸਲੇ ਅੰਤ੍ਰੰਕ ਕਮੇਟੀ ਨੇ ਹੜਪੀੜਤਾ ਦੀ ਸਹਾਇਤਾ ਲਈ ਮੁਢਲੇ ਤੌਰ ਤੇ 20 ਕਰੋੜ ਰੁਪਏ ਰੱਖਵੇਂ ਰੱਖਣ ਦਾ ਫੈਸਲਾ ਕੀਤਾ ਹੈ। ਕਿਸਾਨਾਂ ਨੂੰ ਖੇਤ ਵਾਹੀਓ ਬਣਾਉਣ ਦੇ ਲਈ 8 ਲੱਖ ਲੀਟਰ ਡੀਜ਼ਲ ਦੇਵੇਗੀ ਸਟ੍ਰੋਮਿੰਗ ਕਮੇਟੀ 10 ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨਾਂ ਨੂੰ ਕਣਕ ਦੀ ਬਿਜਾਈ ਦੇ ਲਈ ਬੀਜ ਦਿੱਤਾ ਜਾਵੇਗਾ ਤੇ ਸਟ੍ਰੋਮਨੀ ਕਮੇਟੀ ਪ੍ਰਭਾਵਿਤ ਗੁਰਦੁਆਰਾ ਸਾਹਿਬਾਨ ਨੂੰ 50-50 ਹਜ਼ਾਰ ਰੁਪਏ ਦੀ ਸਹਾਇਤਾ ਦੇਵੇਗੀ ਤਾਂ ਉਹ ਹੁੰਦੇ ਆ ਤੇ ਇਸ ਤੋਂ ਬਾਅਦ ਹੋਰ ਐਡਵੋਕੇਟ ਜਿੰਦਰ ਸਿੰਘ ਤਾਮਿਤ ਦੇ ਵੱਲੋਂ ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਅੱਜ ਦਾ ਜਿਹੜਾ ਮੇਨ ਤੌਰ ਦੇ ਉੱਤੇ ਕਿਉਂਕਿ ਪਿਛਲੇ ਸਮੇਂ ਦੌਰਾਨ ਬਹੁਤ ਵੱਡਾ ਪੰਜਾਬ ਨੂੰ ਪਾਣੀ ਦੀ ਮਾਰ ਪਈ ਜਿੱਥੇ ਪਈ ਆ ਉਹ ਤਾਂ ਜਾ ਕੇ ਦੇਖੋ ਤਾਂ ਪਤਾ ਲੱਗਦਾ ਪਾਣੀ ਦੀ ਮਾਰ ਪਈ ਜਿਹੜਾ ਸੁੱਕਾ ਡੇਟਾ ਉਹਨੂੰ ਕੋਈ ਮਹਿਸੂਸ ਨਹੀਂ ਹੁੰਦਾ ਚਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਦੋਂ ਤੋਂ ਰਾਹਤ ਕਾਰਜ ਸ਼ੁਰੂ ਹੋਏ ਆ ਅਸੀਂ 23 8 ਤੋਂ ਇਮੀਡੀਏਟ ਫ੍ਰॉम ਦਾ ਡੇ 1 ਇਹ ਕਾਰਜ ਜਿਹੜੇ ਆ ਉਹ ਸ਼ੁਰੂ ਕਰ ਦਿੱਤੇ ਸੇ ਕਈ ਵਾਰੀ ਕਿਉਂਕਿ ਖਰਚ ਜਿਹੜੇ ਹੁੰਦੇ ਆ ਉਹ ਨਾਲ ਦੀ ਨਾਲ ਕਈ ਵਾਰੀ ਕਨਵੇ ਨਹੀਂ ਹੁੰਦੇ ਆ ਇੱਕ ਮੈਂ ਲਿਸਟ ਜਿਹੜੀ ਆ ਅੱਜ ਹੁਣ ਤੱਕ ਦੇ ਕਿਹੜੇ ਕਿਹੜੇ ਗੁਰਦੁਆਰਾ ਸਹਿਬਾਨ ਦੇ ਵਿੱਚੋਂ ਕਿੰਨਾ ਕਿੰਨਾ ਖਰਚ ਕੀਤਾ ਗਿਆ ਆਈਟਮ ਵਾਈਜ਼ ਆਈਟਮ ਵਾਈਜ਼ ਸਪੋਜ ਹਲਦੀ ਮਸਾਲਾ ਪਾਣੀ ਹਰਾਚਾਰਾ ਤਰਪਾਲਾਂ ਚੌਕਰ ਦਵਾਈ ਪੈਟਰੋਲ ਤਰਪਾਲਾਂ ਉਹਦੇ ਨਾਲ ਮਛਰਦਾਨੀਆਂ ਟਾਰਚਾਂ ਹਰ ਇੱਕ ਗੁਰਦੁਆਰੇ ਚੋਂ ਕਿੰਨਾ ਸਮਾਨ ਗਿਆ ਇਹ ਸਾਡਾ ਸਾਰੇ ਦਾ ਸਾਰਾ ਤਕਰੀਬਨ ਹਰ ਇੱਕ ਦਾ 9 9 ਤੱਕ ਜੋੜ ਵੀ ਲਾਇਆ ਤੇ ਅੱਜ ਐਗਜ਼ੈਕਟਿਵ ਦੇ ਵਿੱਚ ਦੱਸਿਆ ਵੀ ਗਿਆ ਕਿਹੜੇ ਕਿਹੜੇ ਗੁਰਦੁਆਰਿਆਂ ਦੇ ਵਿੱਚੋਂ ਕਿੰਨਾ ਕਿੰਨਾ ਜਿਹੜਾ ਆ ਉਹ ਰਾਹਤ ਕਾਰਜਾਂ ਲਈ ਮਾਇਆ ਗਈ ਆ ਫਿਰ ਕਰਦੇ ਅਗਲੀ ਖਬਰ ਦੇ ਵੱਲ ਪੰਜਾਬ ਦੇ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਮੌਸਮ ਵਿਭਾਗ ਦੇ ਵੱਲੋਂ ਅਗਲੇ ਆਉਣ ਵਾਲੇ ਦਿਨਾਂ ਨੂੰ ਲੈ ਕੇ ਵੱਡੀ ਭਵਿੱਖਬਾਣੀ ਕੀਤੀ ਹੈ ਪੰਜਾਬ ਦੇ ਮੌਸਮ ਨੇ ਰੁਖ ਬਦਲ ਲਿਆ ਮੌਸਮ ਵਿਭਾਗ ਵੱਲੋਂ ਆਉਣ ਵਾਲੇ ਦਿਨਾਂ ਦੇ ਲਈ ਕੋਈ ਵੀ ਖਤਰੇ ਦੀ ਗੱਲ ਨਹੀਂ ਹੈ ਯਾਨੀ ਅਗਲੇ ਦਿਨਾਂ ਵਿੱਚ ਥੋੜਾ ਬਹੁਤ ਮੀਂਹ ਪੈਣ ਦੀ ਸੰਭਾਵਨਾ ਹੈ ਇਸ ਦੌਰਾਨ ਮੌਸਮ ਵਿਭਾਗ ਵੱਲੋਂ ਪੰਜਾਬ ਲਈ ਅਗਲੇ 5 ਦਿਨਾਂ ਦਾ ਮੌਸਮ ਵਿਭਾਗ ਵੱਲੋਂ ਵੱਡੀ ਅਪਡੇਟ ਸਾਂਝੀ ਕੀਤੀ ਹੈ ਦੱਸਦੀ ਹੈ ਸੂਬੇ ਦੇ ਕਈ ਹਿੱਸਿਆਂ ਵਿੱਚ ਹਲਕੀ ਬਾਰਿਸ਼ ਜੜੀ ਕੀ ਹੋਣ ਦੀ ਸੰਭਾਵਨਾ ਹੈ ਪਰ ਭਾਰੀ ਬਾਰਿਸ਼ ਦਾ ਕੋਈ ਅਲਰਟ ਜਾਰੀ ਨਹੀਂ ਕੀਤਾ ਹਾਲਾਂਕਿ ਪਿਛਲੇ ਕੁਝ ਦਿਨਾਂ ਤੋਂ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ ਤੇ ਇਸ ਦੌਰਾਨ ਮੌਸਮ ਵਿਭਾਗ ਦੇ ਵੱਲੋਂ 15 ਸਪਟੈਂਬਰ ਤੱਕ ਕੁਝ ਜ਼ਿਲ੍ਹਿਆਂ ਦੇ ਵਿੱਚ ਹਲਕੀ ਬਾਰਿਸ਼ ਦੀ ਸੰਭਾਵਨਾ ਜ਼ਰੂਰ ਦੱਸੀ ਗਈ ਹੈ ਜਦਕਿ ਵੱਡੇ ਹਿੱਸੇ ਵਿੱਚ ਸੁੱਕਾ ਮੌਸਮ ਰਹੇਗਾ ਦੱਸਦੀ ਹੈ ਕਿ 13 ਸਪਟੈਂਬਰ ਤੱਕ ਪਠਾਨਕੋਟ ਗੁਰਦਾਸਪੁਰ ਹੁਸ਼ਿਆਰਪੁਰ ਨਵਾਂ ਸ਼ਹਿਰ ਰੂਪਨਗਰ ਐਸਐਸ ਨਗਰ ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਜ਼ਿਲ੍ਹਾ ਵਿੱਚ ਹਲਕਾ ਮੀਂਹ ਪੈ ਸਕਦਾ ਹੈ ਉੱਥੇ ਹੀ 14 ਸਤੰਬਰ ਨੂੰ ਮੁੱਖ ਤੌਰ ਤੇ ਪਠਾਨਕੋਟ ਅਤੇ ਗੁਰਦਾਸਪੁਰ ਇਲਾਕਿਆਂ ਵਿੱਚ ਹੀ ਮੀਂਹ ਦੇ ਅਸਾਰ ਹਨ ਮੌਸਮ ਵਿਭਾਗ ਵੱਲੋਂ 15 ਸਤੰਬਰ ਨੂੰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਐਸਐਸ ਨਗਰ, ਫਤਿਹਗੜ ਸਾਹਿਬ ਅਤੇ ਪਟਿਆਲਾ ਵਿੱਚ ਮੀਂਹ ਦੀ ਸੰਭਾਵਨਾ ਦੱਸੀ ਹੈ ਹਾਲਾਂਕਿ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਵਿੱਚ ਅਗਲੇ ਕੁਝ ਦਿਨਾਂ ਦੇ ਦੌਰਾਨ ਕੋਈ ਵੱਡੀ ਮੀਂਹ ਦੀ ਸੰਭਾਵਨਾ ਨਹੀਂ ਹੈ ਤੁਦਰੀ ਕੈਬ੍ਰੇਟ ਪੰਚਰੀ ਲਾਰਜਸਿੰਘ ਪੁੱਲੇ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾ ਕਰ ਰਹੀ ਸੇਵਾਦਾਰਾਂ ਦਾ ਜਿਹੜਾ ਕਿ ਧੰਨਵਾਦ ਕੀਤਾ ਗਿਆ ਤੇ ਉਸ ਦੀ ਵੀਡੀਓ ਵੀ ਸਾਹਮਣੇ ਆਈ ਹੈ ਤੇ ਉਹਨਾਂ ਦੇ ਵੱਲੋਂ ਉਸ ਤੋਂ ਬਾਅਦ ਕੁਝ ਗੱਲਾਂ ਵੀ ਸਾਹਮਣੇ ਰੱਖੀਆਂ ਗਈਆਂ ਤੇ ਆਓ ਉਹ ਵੀ ਸੁਣਦੇ ਹਾਂ। ਸਾਡੇ ਜੋ ਮੌਲਾਨਾ ਉਸਮਾਨ ਸਾਹਿਬ ਹਨ ਲੁਧਿਆਣੇ ਵਾਲੇ ਉਹਨਾਂ ਨੇ ਬਹੁਤ بڑا ਉਪਰਾਲਾ ਕਰਕੇ ਯਹਾਂ ਜੋ ਹਮਾਰਾ पीड़ित भाई हैं किसान हैं उनके लिए जो राहत सामग्री है वो भेजी है मैं जो हमारे मौलाना उस्मान जी हैं लुटियाने वाले उनका धन्यवाद करता हूं और सारा ही जो मुसलमान भाईचारा है क्योंकि इस बार जो तरास दी हुई है जब 1988 में बाढ़ आई थी उसके बाद बड़ी बाढ़ पंजाब में आज 2025 में आई है आज लगभग 1 महीना हो गया है 1 माह हो गया है, जो पानी پورے جوروں سے ابھی بھی چل رہا ہے اور کسان بھائیوں کا نقصان بہت ہوا ہے میں اپنے پنجاب کے سارے بھائیوں کا اپنے جو یو سے ہمارے مسلم بھائی آ رہے ہیں ہریانہ سے آ رہے ہیں ہمارے بھائی ہماچل سے جہاں اور بھی کسی بھی سٹیٹ سے جو پنجاب کے ہڑ پیڑت کسان ہیں ان کے لیے جو راحت سمگری لے کے آ رہے ہیں ان سبھی بھائیوں کا دھنیہ واد یہ لوگ ہمارے پروار ہیں کیونکہ دیکھئے ਜਬ ਵੀ ਕਿਸੇ ਵੀ ਸਟੇਟ 'ਤੇ ਜਾਂ ਕਿਸੇ ਦੇਸ਼ 'ਤੇ ਕੋਈ ਆਫਤ ਆਈ ਹੈ ਤਾਂ ਜੋ ਪੰਜਾਬ ਕੇ ਲੋਕ ਹੈ ਨਾ ਉਹਨੋ ਨੇ ਆਗੇ ਹੋ ਕੇ ਆਪਣਾ ਮਨ, ਧਨ ਔਰ ਤਨ ਸੇ ਸੇਵਾ ਕਰੀ ਹੈ। ਔਰ ਇਸ ਬਾਰ ਪੰਜਾਬ 'ਤੇ ਆਫਤ ਆਈ ਹੈ ਪੰਜਾਬ ਕੇ ਕਿਸਾਨੋਂ 'ਤੇ ਤਾਂ ਪੂਰੇ ਪੰਜਾਬ ਨੇ ਵੀ ਮਨ, ਤਨ, ਧਨ ਸੇ ਮਦਦ ਕਰੀ ਹੈ ਔਰ ਦੂਸਰੀ ਸਟੇਟੋਂ ਸੇ ਦਿੱਲੀ ਔਰ ਯੂਪੀ, ਬਿਹਾਰ, ਰਾਜਸਥਾਨ, ਹਰਿਆਣਾ ਸਭੀ ਜਗ੍ਹਾ ਸੇ ਜੋ ਹਮਾਰੇ ਭਾਈ ਐ ਉਹ ਕਿਸਾਨੋ ਕੇ ਹੱਕ ਮੇ ਹਿਤਮੇ ਡਟੇ ਹੋਏ ਐ ਔਰ ਜੋ ਜਿਸ ਸੇ ਬੰਤਾ ਐ ਉਹ ਵਹੀ ਚੀਜ਼ ਲੈ ਕੇ ਆਪਣੇ ਭਾਈਓ ਕੇ ਲਈ ਪਿਆਰ ਲੈ ਕੇ ਆ ਰਹਾ ਐ ਜੀਐਸਟੀ ਦੇ ਵਿੱਚ ਬਦਲਾਅ ਤੋਂ ਬਾਅਦ ਕੁਝ ਹੋਰ ਅੰਗਰੇਜ਼ ਸਾਹਮਣੇ ਆਏ ਨੇ ਦੁੱਧ ਨੂੰ ਲੈ ਕੇ ਵੀ ਕਾਫੀ ਚਰਚਾ ਹੋ ਰਹੀ ਐ ਕਿ ਆਖਿਰਕਾਰ ਇਸ ਦਾ ਰੇਟ ਕੱਟ ਨੇ ਕੱਟ ਹੋਣਗੇ ਜਾਂ ਫਿਰ ਵਧਣਗੇ 22 ਸਪਟੈਂਬਰ ਤੋਂ ਨਵੀਆਂ GST ਦਰਾਂ ਲਾਗੂ ਹੋਣ ਤੋਂ ਬਾਅਦ ਵੀ ਅੰਮੋਲ ਦੁੱਧ ਸਸਤਾ ਨਹੀਂ ਹੋਵੇਗਾ ਜੀ ਹਾਂ ਗੁਜਰਾਤ ਸਹਿਕਾਰੀ ਮਾਰਕੀਟਿੰਗ ਫੈਡਰੇਸ਼ਨ ਦੇ ਪ੍ਰਬੰਧ ਨਿਰਦੇਸ਼ਕ ਜਯਨ ਮਹਿਤਾ ਨੇ ਕਿਹਾ ਪਾਊਚ ਦੁੱਧ ਤੇ GST ਪਹਿਲਾ ਹੀ 0 ਹੈ ਇਸ ਲਈ ਇਸ ਦੀਆਂ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਹੋਵੇਗਾ ਇਸ ਤੋਂ ਪਹਿਲਾਂ ਕਈ মিডিਆ ਰਿਪੋਰਟਾਂ ਵਿੱਚ ਇਹ ਦਾਵਾ ਕੀਤਾ ਜਾ ਰਿਹਾ ਸੀ ਕਿ GST ਦਰਾਂ ਵਿੱਚ ਬਦਲਾਅ ਤੋਂ ਬਾਅਦ ਪਾਊਚ ਦੁੱਧ ਦੀ ਕੀਮਤਾਂ ਵਿੱਚ ਪ੍ਰਤੀ ਲੀਟਰ ਤਿੰਨ ਤੋਂ 4 ਰੁਪਏ ਦੀ ਕਮੀ ਆਵੇਗੀ ਦੱਸਦੀ ਹੈ ਕਿ 22 ਸਤੰਬਰ ਤੋਂ ਚਾਰ ਦੀ ਬਜਾਏ GST ਦੇ ਸਿਰਫ ਦੋ ਸਲੈਬ ਹੋਣਗੇ 5% ਅਤੇ 18% ਇਸ ਨਾਲ ਸਾਬਣ ਸ਼ੈਂਪੂ ਆਟਾ ਏਸੀ ਅਤੇ ਕਾਰਾਂ ਵਰਗੀਆਂ ਆਮ ਜ਼ਰੂਰਤਾਂ ਦੀਆਂ ਚੀਜ਼ਾਂ ਸਸਤੀਆਂ ਹੋ ਜਾਣਗੀਆਂ ਇਹ ਫੈਸਲਾ ਜੀਐਸਟੀ ਕੌਂਸਲ ਦੀ 25ਵੀਂ ਮੀਟਿੰਗ ਵਿੱਚ ਲਿਆ ਗਿਆ ਸੀ ਤੇ ਵਿੱਤ ਮੰਤਰੀ ਨਿਰਮਲਾ ਸੀ타 ਰਮਨ ਨੇ 3 ਸਪਟੈਂਬਰ ਨੂੰ ਇਹ ਜਾਣਕਾਰੀ ਦਿੱਤੀ ਸੀ ਤੇਤੀ ਜੀਵਨ ਰੱਖਿਆਕ ਦਵਾਈਆਂ ਦੁਰਲਭ ਬਿਮਾਰੀਆਂ ਅਤੇ ਗੰਭੀਰ ਬਿਮਾਰੀਆਂ ਦੇ ਲਈ ਦਵਾਈਆਂ ਵੀ ਟੈਕਸ ਮੁਕਤ ਹੋਣਗੀਆਂ ਤਦਰੀ ਖੇਡ ਜਗਤ ਤੋਂ ਇੱਕ ਵੱਡਾ ਅਪਡੇਟ ਭਾਰਤ ਤੇ ਪਾਕਿਸਤਾਨ ਦੇ ਮੈਚ ਨੂੰ ਲੈ ਕੇ ਸਾਹਮਣੇ ਆਇਆ ਹੈ ਸੁਪਰੀਮ ਕੋਰਟ ਨੇ ਆਸ਼ੀਆ ਕੱਪ 2025 ਵਿੱਚ 14 ਸਪਟੈਂਬਰ ਨੂੰ ਹੋਣ ਵਾਲੇ ਭਾਰਤ-ਪਾਕਿਸਤਾਨ ਕ੍ਰਿਕਟ ਮੈਚ ਨੂੰ ਰੱਦ ਕਰਨ ਦੀ ਮੰਗ ਕਰਨ ਵਾਲੀ ਪਟੀਸ਼ਨ ਤੇ ਸੁਣਵਾਈ ਕਰਨ ਤੋਂ ਇਨਕਾਰ ਕਰ ਦਿੱਤਾ ਜੀ ਹਾਂ ਅਦਾਲਤ ਨੇ ਸਪਸ਼ਟ ਤੌਰ ਤੇ ਕਿਹਾ ਇਹ ਸਿਰਫ ਇੱਕ ਮੈਚ ਹੈ ਇਸ ਨੂੰ ਹੋਣ ਦਿਓ ਦਰ ਅਸਲ ਪਟੀਸ਼ਨ ਕਰਤਾ ਨੇ ਬੇਨਤੀ ਕੀਤੀ ਸੀ ਕਿ ਮੈਚ ਐਤਵਾਰ ਨੂੰ ਹੋਣਾ ਹੈ ਇਸ ਦੇ ਲਈ ਇਸ ਦੀ ਸੁਣਵਾਈ ਸ਼ੁੱਕਰਵਾਰ ਨੂੰ ਹੀ ਹੋਣੀ ਚਾਹੀਦੀ ਹੈ ਪਰ ਜਸਟਿਸ جے کے مہیشوری ਅਤੇ जस्टिस विजय বিষ্ণویی ਨੇ ਬੈਂਚ ਨੇ ਜਲਦੀ ਕਰਨ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਾਦੀ ਜਲਦੀ ਹੈ ਮੈਚ ਇਸ ਐਤਵਾਰ ਨੂੰ ਹੈ ਹੁਣ ਕੀ ਕੀਤਾ ਉਚਾ ਸਕਦਾ ਹੈ ਮੈਚ ਚੱਲਣਾ ਚਾਹੀਦਾ ਹੈ ਤੇ ਹਾਲਾਂਕਿ ਸੁਣਵਾਈ ਦੌਰਾਨ ਪਟੀਸ਼ਨ ਕਰਤਾ ਦੇ ਵਕੀਲ ਨੇ ਕਿਹਾ ਭਾਵੇਂ ਮੇਰਾ ਕੇਸ ਕਮਜ਼ੋਰ ਹੈ ਇਸ ਨੂੰ ਸੂਚੀਬੱਧ ਕੀਤਾ ਜਾਣਾ ਚਾਹੀਦਾ ਹੈ ਇਸ ਦੇ ਬਾਵਜੂਦ ਸੁਪਰੀਮ ਕੋਰਟ ਨੇ ਤੁਰੰਤ ਸੂਚੀਬੰਦ ਕਰਨ ਤੋਂ ਇਨਕਾਰ ਕਰ ਦਿੱਤਾ ਪੀਟੀਸ਼ਨ ਦੇ ਵਿੱਚ ਮੰਗ ਕੀਤੀ ਗਈ ਕਿ ਭਾਰਤ ਸਰਕਾਰ ਨੂੰ ਵਿਦੇਸ਼ੀ ਧਰਤੀ ਤੇ ਹੋਣ ਵਾਲੇ ਭਾਰਤ-ਪਾਕਿਸਤਾਨ ਮੈਚ ਨੂੰ ਰੋਕਣ ਦਾ ਨਿਰਦੇਸ਼ ਦਿੱਤਾ ਜਾਵੇ। ਇਹ ਜਨਹਿਤ ਪੀਟੀਸ਼ਨ ਕਾਨੂੰਨ ਦੀ ਵਿਦਿਆਰਥਣ ਉਰਵਸ਼ੀ ਜੈਨ ਅਤੇ ਤਿੰਨ ਹੋਰ ਵਿਦਿਆਰਥੀਆਂ ਨੇ ਸੰਵਿਧਾਨ ਦੀ ਧਾਰਾ 32 ਦੇ ਤਹਿਤ ਦਾਇਰ ਕੀਤੀ ਹੈ। ਪੀਟੀਸ਼ਨ ਵਿੱਚ ਦਲੀਲ ਦਿੱਤੀ ਗਈ ਕਿ ਪਹਿਲ ਕਾਰਵਾਹਵਾਦੀ ਹਮਲੇ ਅਤੇ ਆਪਰੇਸ਼ਨ ਸੁੰਦੁਰ ਦੇ ਵਿੱਚ ਭਾਰਤੀ ਸੈਨਿਕਾਂ ਤੇ ਨਾਗਰਿਕਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਅਜਿਹੇ ਸਮੇਂ ਪਾਕਿਸਤਾਨ ਨਾਲ ਕ੍ਰਿਕਟ ਮੈਚ ਦਾ ਆਯੋਜਨ ਰਾਸ਼ਟਰੀ ਮਾਣ ਅਤੇ ਜਨਤਕ ਭਾਵਨਾਵਾਂ ਦੇ ਵਿਰੁੱਧ ਸੰਦੇਸ਼ ਜਾਵੇਗਾ ਪੀਟੀਸ਼ਨ ਕਰਤਾਵਾਂ ਦਾ ਕਹਿਣਾ ਹੈ ਕਿ ਅਤਵਾਦ ਨੂੰ ਪਨਾਹ ਦੇਣ ਵਾਲੇ ਦੇਸ਼ ਨਾਲ ਖੇਡ ਸੰਬੰਧ ਬਣਾਈ ਰੱਖਣ ਦੇ ਨਾਲ ਹਥਿਆਰਬੰਦ ਬਲਾਂ ਦਾ ਮਨੋਬਲ ਟੁੱਟ ਜਾਵੇਗਾ ਅਤੇ ਸ਼ਹੀਦਾਂ ਅਤੇ ਪੀੜਤ ਪਰਿਵਾਰਾਂ ਦਾ ਦਰਦ ਵਧੇਗਾ ਇਹ ਉਹ ਇਹ ਵੀ ਕਹਿੰਦੇ ਹਨ ਕਿ ਕ੍ਰਿਕਟ ਨੂੰ ਕਿਸੇ ਵੀ ਹਾਲਤ ਦੇ ਵਿੱਚ ਰਾਸ਼ਟਰੀ ਹਿੱਤ ਜਨਤਕ ਜੀਵਨ ਅਤੇ ਫੌਜ ਦੀ ਕੁਰਬਾਨੀ ਤੋਂ ਉੱਪਰ ਨਹੀਂ ਰੱਖਿਆ ਜਾ ਸਕਦਾ ਪਰ ਨਾਦਰ ਨੇ ਕਿ ਕੋਰਟ ਦੇ ਵੱਲੋਂ ਜੱਜ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਮੈਚ ਹੀ ਹੈ ਇਸ ਨੂੰ ਹੁਣ ਦਿਓ ਤੇ ਉਦਰੇ ਪੰਜਾਬ ਸਰਕਾਰ ਦੇ ਵੱਲੋਂ ਤਿੰਨ ਵੱਡੇ ਅਹੁਦੇ ਤੇ ਜਿਹੜੇ ਕਿ ਟਰਾਂਸਫਰ ਕੀਤੇ ਗਏ ਨੇ ਉਸ ਦੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤੀ ਗਈ ਹੈ ਪੰਜਾਬ ਸਰਕਾਰ ਨੇ ਪੁਲਿਸ ਪ੍ਰਸ਼ਾਸਕੀ ਵਿਭਾਗ ਵਿੱਚ ਵੱਡਾ ਫੇਰਬਦਲ ਕੀਤਾ ਹੈ ਸਰਕਾਰ ਨੇ ਤਿੰਨ ਆਈਪੀਐਸ ਅਧਿਕਾਰੀਆਂ ਦੇ ਤਬਾਦਲੇ ਤੇ ਨਿਯੁਕਤੀ ਦੇ ਹੁਕਮ ਜਾਰੀ ਕੀਤੇ ਹਨ ਰਵਜੋਦ ਗਰੇਵਾਲ ਸੰਯੁਕਤ ਡਾਇਰੈਕਟਰ ਆਈਵੀਸੀ ਅਤੇ ਐਸਯੂ ਵਿਜੀਲੈਂਸ ਬਿਊਰੋ ਨੂੰ ਐਸਐਸਪੀ ਤਰਨਤਾਰਨ ਨਿਯੁਕਤ ਕੀਤਾ ਗਿਆ ਇਸ ਤੋਂ ਇਲਾਵਾ ਆਈਪੀਐਸ ਨਿਲਾmber ਵਿਛੇ ਜਗਦਲੇ ਡੀਆਈਸੀ ਕਾਉਂਟਰ ਇੰਟੈਲੀਜੈਂਸ ਨੂੰ ਡੀਆਈਸੀ ਫਰੀਦ ਕੋਟ ਟ੍ਰੇਨਸ ਦਾ ਵਾਧੂ ਚਾਰਜ ਵੀ ਦਿੱਤਾ ਗਿਆ ਦੀਪਕ ਪਾਰੀਖ ਐਸਐਸਪੀ ਤਰਨਤਾਰਨ ਨੂੰ ਉਹਨਾਂ ਦੇ ਅਹੁਦੇ ਤੋਂ ਮੁਕਤ ਕਰਕੇ ਏਆਈਜੀ एसएचओसी मोहाली नियुक्त ਕੀਤਾ ਗਿਆ ਸਰਕਾਰ ਨੇ ਹੁਕਮਾਂ ਦੇ ਵਿੱਚ ਸਪਸ਼ਟ ਕੀਤਾ ਕਿ ਸੰਬੰਧਿਤ ਅਧਿਕਾਰੀ ਤੁਰੰਤ ਆਪਣਾ ਨਵਾਂ ਚਾਰਜ ਸੰਭਾਲ ਲੈਣ ਇਹ ਹੁਕਮ ਗ੍ਰਹਿ ਵਿਭਾਗ ਦੇ ਵਿਧਿਕ ਮੁਖ ਸਕੱਤਰ ਅਲੋਕ ਸ਼ੇਖਰ ਨੇ ਰਾਜਪਾਲ ਦੀ ਪ੍ਰਵਾਨਗੀ ਤੋਂ ਬਾਅਦ ਜਾਰੀ ਕੀਤੇ ਹਨ ਪੰਜਾਬ ਪੁਲਿਸ ਵਿਭਾਗ ਵਿੱਚ ਲਗਾਤਾਰ ਫੇਰ ਬਦਲ ਕੀਤੇ ਗਏ ਹਨ ਇਨ੍ਹਾਂ ਵਿੱਚ ਸੀਨੀਅਰ ਆਈਪੀਐਸ ਅਧਿਕਾਰੀ ਵੀ ਸ਼ਾਮਲ ਹਨ ਪਹਿਲੇ ਅਧਿਕਾਰੀ ਨੂੰ ਪੁਲਿਸ ਹੈੱਡਕੁਆਰਟਰ ਤੋਂ ਹਟਾ ਕੇ ਫੀਲਡ ਪੋਸਟਿੰਗ ਦਿੱਤੀ ਗਈ ਤਾਂ ਜੋ ਜ਼ਮੀਨੀ ਪੱਧਰ ਤੇ ਵਿਪਾਗ ਅਤੇ ਕੰਮ ਨੂੰ ਮਜ਼ਬੂਤ ਕਰਨ ਦੇ ਲਈ ਯਤਨ ਕੀਤੇ ਜਾਣਗੇ ਇਸ ਦੇ ਨਾਲ ਹੀ ਦੂਜੇ ਅਧਿਕਾਰੀ ਨੂੰ ਇੱਕ ਮਹੱਤਵਪੂਰਨ ਜ਼ਿਲ੍ਹੇ ਦੀ ਕਮਾਂਡ ਸੌਂਪੀ ਗਈ ਜਿੱਥੇ ਹਾਲ ਹੀ ਦੇ ਸਮੇਂ ਦੇ ਵਿੱਚ ਕਾਨੂੰਨ ਵਿਵਸਥਾ ਦੀਆਂ ਚੁਣੌਤੀਆਂ ਵਧੀਆਂ ਸਨ ਤੀਜੇ ਅਧਿਕਾਰੀ ਨੂੰ ਸਪੈਸ਼ਲ ਬ੍ਰਾਂਚ ਵਿੱਚ ਤਾਇਨਾਤ ਕੀਤਾ ਗਿਆ ਜਿਸ ਤੇ ਨਾਲ ਰਾਸ਼ਟਰੀ ਸੁਰੱਖਿਆ ਕੂਫੀਆ ਪ੍ਰਣਾਲੀ ਮਜ਼ਬੂਤ ਹੋਵੇਗੀ ਤਦ ਅਰੇ ਸੋਨੀਆ ਗਾਂਧੀ ਨਾਲ ਜੁੜੀ ਹੋਈ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਦਿੱਲੀ ਦੇ ਇੱਕ ਅਦਾਲਤ ਨੇ ਵੀਰਵਾਰ ਨੂੰ ਕਾਂਗਰਸ ਨੇਤਾ ਸੋਨੀਆ ਗਾਂਧੀ ਵਿਰੁੱਧ ਕੇਸ ਦਰਜ ਕਰਨ ਦੀ ਮੰਗ ਕਰਨ ਵਾਲੇ